ਸਾਰੇ HM ਦੇ ਫਸਟ ਕਾਪੀ ਦੇ ਪੀਸ ਆ ਗਏ।
ਠੀਕ ਠੀਕ ਹੈ ਵੀਰੇ, ਇਹ ਤਾਂ ਮਹਿੰਗੇ ਹੋਣਗੇ, ਇਹਦਾ ਹੋਊ 1000 ਰੁਪਏ ਪੀਸ।
ਆ ਨਹੀਂ ਵੀਰੇ, ਸੇਮ ਰੇਟ
ਅੱਛਾ, ਇਹ ਵੀ ਸੇਮ ਰੇਟ ਹੀ ਹੈ।
350 ਰੁਪਏ ਵੀਰੇ।
ਉਹ ਬਈ ਇਹ ਮਹਿੰਗਾ ਹੁੰਦਾ ਪੀਸ, ਉਹੀ ਰੇਟ 1000 ਦੇ ਤਿੰਨ।
ਉਹ ਬਈ ਪਰ ਆਪਾਂ ਉਹੀ ਰੇਟ ਦੇਵਾਂਗੇ, 1000 ਜਾਂ ਤਿੰਨ ਨਾਲ ਗਿਫਟ ਦੇਉਂ ਬਈ, ਗਿਫਟ ਪੱਕਾ ਦੇਵਾਂਗੇ, ਗਿਫਟ ਪੱਕਾ।
ਫਿਰ ਇਹਨਾਂ ਗਿਫਟ ਨਹੀਂ ਦਿੰਦਾ, ਗਿਫਟ ਨਹੀਂ ਦਿੰਦਾ ਤੂੰ? ਅੱਛਾ, ਗਿਫਟ ਵੀ ਦੇਵੇਂਗਾ। ਆਹ ਦੇਖੋ ਦੋਸਤੋ, 1000 ਰੁਪਏ ਦਾ ਤਿੰਨ, ਜਿਹੜਾ ਮਰਜ਼ੀ ਕਲਰ, ਜਿਹੜਾ ਮਰਜ਼ੀ ਡਿਜ਼ਾਈਨ, ਤੇ ਨਾਲ ਆ ਗਿਫਟ ਫਰੀ ਦੇ ਰਿਹਾ ਬਾਈ। ਠੀਕ ਠੀਕ ਹੈ, ਓਕੇ ਓਕੇ।
ਕਲਰ ਦੇਖੋ ਵੀਰੇ,
ਕਲਰ ਬਹੁਤ ਸੋਹਣੇ ਸੋਹਣੇ ਕਲਰ ਆ, ਦੇਖੋ ਜਿਹੜਾ ਮਰਜ਼ੀ ਕਲਰ ਲੈ ਲਓ।
ਆਹ ਦੇ ਸਾਰਾ HM ਦਾ ਵੀਰੇ, ਸਾਰਾ ਬ੍ਰਾਂਡ,
ਠੀਕ ਹੈ ਜੀ, ਠੀਕ ਠੀਕ ਹੈ ਵੀਰੇ, ਓਕੇ ਓਕੇ ਜੀ।
ਕਲਰ ਚਾਰਟ ਮਿਲਣਗੇ ਵਿਦ ਪੈਕਿੰਗ, ਜਿਹੜਾ ਮਰਜੀ ਬਈ।
ਠੀਕ ਠੀਕ ਹੈ, ਜਿਹੜਾ ਮਰਜ਼ੀ ਕਲਰ ਲੈ ਲਓ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ। ਠੀਕ ਠੀਕ ਹੈ ਵੀਰੇ, ਮੈਨੂੰ ਐ ਸੀ ਮਹਿੰਗੀਆਂ ਨੇ।
ਇੱਕ ਆ ਟੈਡੀ ਵਾਲੇ ਆ ਗਏ, ਆ ਗੁੱਡਾ ਟੀ-ਸ਼ਰਟ ਵੀਰੇ, ਪੂਰੇ ਟ੍ਰੈਂਡਿੰਗ ਦੇ 350 ਰੁਪਏ ਵੀਰੇ, ਸੇਮ ਰੇਟ ਵੀਰੇ ਹਰ ਆਈਟਮ ਦਾ।
ਠੀਕ ਠੀਕ ਹੈ ਵੀਰੇ, ਇਹ ਕੀ ਰੇਂਜ ਦੀ ਹੈ? ਇਹ ਵੀ 350 ਰੁਪਏ ਦੀ। ਕਲਰ ਦੇਖੋ ਕਿੰਨਾ ਸੋਹਣਾ, ਦੇਖੋ ਦੋਸਤੋ। ਠੀਕ ਹੈ, ਡਿਜ਼ਾਈਨ ਜਿਹੜਾ ਮਰਜ਼ੀ।
ਬਈ ਗਾਹਕ ਨੂੰ ਪੁੱਛਣ ਦੀ ਲੋੜ ਨਹੀਂ ਬਈ ਰੇਟ ਕੀ ਆ ਸਾਡਾ, ਰੇਟ ਇੱਕੋ ਹੀ ਕਰਤਾ।
ਠੀਕ ਠੀਕ ਹੈ।
ਲਓ ਵੀਰੇ, ਤੇ ਕਲਰ ਦੇਖੋ ਪਹਿਲਾਂ ਨਾਲੋਂ ਸਾਰੇ ਨਵੇਂ ਆ ਗਏ, ਪਹਿਲੀ ਵਾਰ ਆਇਆ ਵੀਰੇ।
ਅੱਛਾ ਅੱਛਾ, ਆਹ ਬਲੈਕ ਕਲਰ ਤੇ ਲੀਲਾ ਗੁੱਡਾ ਪਹਿਲੀ ਵਾਰ ਆਇਆ। ਆਹ ਦੇਖੋ ਦੋਸਤੋ, ਇਹ ਪਹਿਲੀ ਵਾਰ ਆਇਆ ਗੁੱਡਾ, ਦੇਖ ਲਓ। ਠੀਕ ਹੈ,
ਆ ਲਓ ਵੀਰੇ, ਚੈੱਕ ਕਰੋ ਆਰਟੀਕਲ, ਸੇਮ ਰੇਟ ਵੀਰੇ।
ਠੀਕ ਠੀਕ ਹੈ, ਇਹ ਵੀ ਸੇਮ ਰੇਟ ਹੀ। ਠੀਕ ਠੀਕ।